ਹਾਂਜੀ, welcome back my new vlog। ਅੱਜ ਆਪਾਂ ਗੱਲ ਕਰਦੇ ਹਾਂ ਦੰਦਾਂ ਬਾਰੇ, ਜਿਨ੍ਹਾਂ ਦੇ ਦੰਦਾਂ ਦੇ ਵਿੱਚ ਗਰਮ ਜਾਂ ਠੰਡਾ ਲੱਗਦਾ ਹੈ ਜਾਂ ਜਾੜਾਂ ਦੇ ਵਿੱਚ ਦਰਦ ਹੁੰਦਾ ਹੈਗਾ। ਕਿਉਂਕਿ ਅੱਜ ਕੱਲ੍ਹ ਆਮ ਜਿਹੀ ਗੱਲ ਹੁੰਦੀ, ਹਰੇਕ ਦੇ ਜਾੜਾਂ ਦੇ ਵਿੱਚ ਗਰਮ ਜਾਂ ਠੰਡਾ ਲੱਗਦਾ, ਜਾਂ ਆਪਾਂ ਜਦੋਂ ਮਿੱਠਾ ਖਾ ਲੈਂਦੇ ਹਾਂ, ਉਹ ਜਾੜਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈਗਾ। ਆਪਣੇ ਜਿਹੜੇ ਮਸੂੜੇ ਨੇ, ਉਹਨਾਂ 'ਚ ਕੀ ਸੋਜ ਆਉਣ ਦੇ ਕਾਰਨ ਜਿਹੜੀ ਆਪਣੀ ਜਾੜਾਂ ਨੇ, ਉਹਨਾਂ 'ਚ ਦਰਦ ਹੋਣ ਲੱਗ ਜਾਂਦਾ ਹੈਗਾ। ਜਾਂ ਆਪਾਂ ਨੂੰ ਪਾਣੀ ਆਪਾਂ ਠੰਡਾ ਪੀਂਦੇ ਜਾਂ ਗਰਮ ਖਾਂਦੇ, ਤੱਤਾ ਠੰਡਾ ਲੱਗਣ ਲੱਗ ਜਾਂਦਾ ਹੈਗਾ। ਇਹਦਾ ਇਲਾਜ ਦੱਸਾਂਗੇ ਅੱਜ ਆਪਾਂ। ਹਾਂਜੀ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜੇਕਰ ਤੁਹਾਡੇ ਕਿਸੇ ਘਰੇ ਇਹ ਕਿਸੇ ਨੂੰ ਪ੍ਰੋਬਲਮ ਹੈ ਤਾਂ ਇਹਦਾ 101% ਰਿਜ਼ਲਟ ਹੋਇਆ, ਵਰਤੋਂਗੇ ਤਾਂ ਤੁਹਾਨੂੰ ਇਹਦਾ ਕੀ ਹੈ ਪੂਰਾ ਪੂਰਾ ਲਾਭ ਹੋਊ। ਤੁਹਾਡੇ ਦੰਦਾਂ ਜਾੜਾਂ ਦੇ ਵਿੱਚ ਦਰਦ ਬਿਲਕੁਲ ਹਟ ਜੂਗਾ, ਨਾਲੇ ਤੁਹਾਨੂੰ ਗਰਮ ਜਾਂ ਠੰਡਾ ਲੱਗਣੋਂ ਹਟ ਜੂਗਾ। ਜਿਹੜੇ ਆਪਣੇ ਮਸੂੜੇ ਫੁੱਲ ਜਾਂਦੇ ਨੇ, ਜਦੋਂ ਉਹਨਾਂ ਵਿੱਚ ਸਵੈਲਿੰਗ ਹੋ ਜਾਂਦੀ ਹੈ ਤਾਂ ਆਪਣੇ ਜਿਹੜੇ ਦੰਦਾਂ ਦੇ ਵਿੱਚ, ਜਾੜਾਂ ਦੇ ਵਿੱਚ ਕੀ ਹੈ ਪੇਨ ਹੋਣ ਲੱਗ ਜਾਂਦਾ ਹੈਗਾ, ਜਿਹੜਾ ਬਹੁਤ ਹੀ ਭੈੜਾ ਹੁੰਦਾ। ਨਾ ਆਪਾਂ ਠੰਡੀ ਚੀਜ਼ ਖਾ ਸਕਦੇ ਹਾਂ, ਨਾ ਗਰਮ ਖਾ ਸਕਦੇ ਹਾਂ, ਜਾਂ ਨਾ ਆਪਾਂ ਕੀ ਹੈ ਮਿੱਠਾ ਖਾ ਸਕਦੇ ਹਾਂ। ਫਿਰ ਕੀ ਆਪਾਂ ਨੂੰ ਕੀ ਡਾਕਟਰਾਂ ਕੋਲ ਜਾ ਕੇ ਕੀ ਹੈ ਕੈਪ ਚੜਾਉਣੇ ਪੈਂਦੇ ਨੇਗੇ ਤੇ ਡਾਕਟਰਾਂ ਦੀਆਂ ਜਿਹੜੇ ਕੀ ਇਹ ਦਵਾਈਆਂ ਖਾਣੀਆਂ ਪੈਂਦੀਆਂ ਨੇ। ਇਹਦਾ ਇਲਾਜ ਆਪਾਂ ਘਰ ਦੇ ਵਿੱਚ ਹੀ ਦੱਸਾਂਗੇ, 100% ਇਹਦੇ ਰਿਜ਼ਲਟ ਨੇ। ਸਭ ਤੋਂ ਪਹਿਲਾਂ ਤੁਸੀਂ ਕੀ ਲੈਣਾ, ਲੌਂਗ ਲੈਣੇ ਨੇ, ਕਲੋਵ, ਜਿਹਨੂੰ ਕੀ ਆਪਾਂ ਇੰਗਲਿਸ਼ 'ਚ ਕਹਿੰਦੇ ਹਾਂ ਕਲੋਵ, ਪੰਜਾਬੀ 'ਚ ਆਪਾਂ ਕਹਿੰਦੇ ਹਾਂ ਲੌਂਗ, ਜਿਹੜੇ ਆਪਾਂ ਚਾਹ ਦੇ ਵਿੱਚ ਵਰਤਦੇ ਹਾਂ। ਦੂਜਾ ਆਪਾਂ ਕੀ ਲੈਣਾ ਹੈ ਕਿ ਫਟਕੜੀ ਲੈਣੀ ਹੈ ਜੀ, ਫਟਕੜੀ, ਐਲਮ। ਫਟਕੜੀ ਤੇ ਲੌਂਗ ਦੋਨੋਂ ਤੁਸੀਂ ਲੈ ਲਓ। ਫਟਕੜੀ ਨੂੰ ਤੁਸੀਂ ਚੰਗੀ ਤਰ੍ਹਾਂ ਤਵੇ ਦੇ ਉੱਪਰ, ਆਪਾਂ ਵੀਡੀਓ ਲਾ ਦਾਂਗੇ ਇਹਦੇ ਉੱਤੇ ਕੀ ਕੀ ਪ੍ਰੋਸੈਸ ਹੈਗਾ, ਤਵੇ ਦੇ ਉੱਪਰ ਇਹਨੂੰ ਚੰਗੀ ਤਰ੍ਹਾਂ ਖਿੱਲ ਬਣਾ ਲਓ ਤੁਸੀਂ। ਖਿੱਲ ਬਣਾ ਕੇ ਇਹਨੂੰ ਕੀ ਇੱਕ ਪਾਊਡਰ ਬਣਾ ਲਓ। ਫਿਰ ਲੌਂਗਾਂ ਨੂੰ ਤੁਸੀਂ ਥੋੜ੍ਹਾ ਜਿਹਾ ਤਵੇ ਤੇ ਭੁੰਨ ਕੇ ਇਹਨੂੰ ਵੀ ਇੱਕ ਪਾਊਡਰ ਬਣਾ ਲਓ। ਦੋਨਾਂ ਚੀਜ਼ਾਂ ਦਾ ਪਾਊਡਰ ਬਣਾ ਲਓ। ਤਾਂ ਤੁਸੀਂ ਇੱਕ ਚੁੰਡੀ ਲੌਂਗਾਂ ਦੇ ਪਾਊਡਰ ਦੀ ਪਾਉਣੀ ਹੈ, ਇੱਕ ਚੁੰਡੀ ਪਾਉਣੀ ਹੈਗੀ ਮਤਲਬ ਫਟਕੜੀ ਦੀ। ਦੋਨਾਂ ਨੂੰ ਮਿਕਸ ਕਰਕੇ ਤੁਸੀਂ ਜਿਹੜੇ ਤੁਹਾਡੀ ਜਾੜ ਦੁਖਦੀ ਹੈ ਉਹਦੇ ਵਿੱਚ ਪਾ ਲਓ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਪਾਉਣਾ ਤੁਸੀਂ, ਜਦੋਂ ਸਾਰਾ ਕੁਛ ਆਪਾਂ ਰੋਟੀ ਪਾਣੀ ਖਾ ਲਿਆ, ਇਹ ਤੋਂ ਬਾਅਦ ਤੁਸੀਂ ਕੁਛ ਨਹੀਂ ਖਾਣਾ ਹੈਗਾ। ਇਹਨੂੰ ਆਪਦੀ ਜਾੜ ਦੇ ਵਿੱਚ ਭਰ ਕੇ ਕੀ ਹੈ ਐਂ ਪੈ ਜਾਓ, ਘੰਟਾ 2 ਘੰਟੇ ਰੱਖੋ ਉਹਨੂੰ, ਅੰਦਰ ਨਹੀਂ ਲੰਘਾਉਣਾ, ਮੂੰਹ 'ਚ ਐਂ ਰੱਖੋ। ਜਿਹੜਾ ਕਿ ਅਸਰ ਹੈ ਤੁਹਾਡੀ ਜਾੜ ਦੇ ਵਿੱਚ ਹੋਊਗਾ। ਜੇਕਰ ਤੁਹਾਡੇ ਮਸੂੜੇ ਨੇ ਜਿਹੜੇ ਫੁੱਲੇ ਹੋਏ ਨੇ, ਸਵੈਲਿੰਗ ਹੋਈ ਹੋਈ ਹੈ ਤੁਹਾਡੇ ਦੰਦਾਂ ਦੇ ਵਿੱਚ, ਗਰਮ ਠੰਡਾ ਲੱਗਦਾ, ਤੁਹਾਨੂੰ ਦਰਦ ਹੁੰਦਾ, ਉਹ ਜਿਹੜੇ ਲੌਂਗ ਨੇ ਉਹ ਕੀ ਹਟਾ ਦੇਣਗੇ। ਜਿਹੜੀ ਕਿ ਫਟਕੜੀ ਹੈਗੀ, ਐਲਮ ਹੈ, ਇਹ ਤੁਹਾਡੀ ਜਿਹੜੀ ਮਸੂੜਿਆਂ ਦੇ ਵਿੱਚ ਤੁਹਾਡੀ ਕੀ ਸਵੈਲਿੰਗ ਆ ਜਾਂਦੀ ਉਹਨੂੰ ਠੀਕ ਕਰਦੀ ਹੈ। ਜਿਹੜੇ ਲੌਂਗ ਨੇ ਕੀ ਦਰਦ ਨੂੰ ਠੀਕ ਕਰਦੇ ਨੇ। ਦੂਜਾ ਆਪਾਂ ਕੀ ਦੱਸਾਂ, ਇਹ ਤੁਸੀਂ ਇੱਕ ਦੋ ਦਿਨ ਵੀ ਡੇਲੀ ਵੀ ਕਰ ਸਕਦੇ ਹੋ, ਜਿੰਨਾ ਚਿਰ ਤੁਹਾਡੇ ਕੀ ਦਰਦ ਹਟਦਾ ਨਹੀਂ। ਤੁਹਾਨੂੰ ਰਿਜ਼ਲਟ ਦਾ ਇੱਕ ਦੋ ਦਿਨਾਂ 'ਚ ਮਿਲ ਜੂਗਾ। ਜੇਕਰ ਤੁਹਾਨੂੰ ਰਿਜ਼ਲਟ ਵਧੀਆ ਚਾਹੀਦੇ ਨੇ ਤਾਂ ਤੁਸੀਂ ਇਹਨੂੰ ਵੱਧ ਵੀ 5 ਦਿਨ ਜਾਂ 7 ਦਿਨ ਕਰ ਸਕਦੇ ਹੋ। ਤੇ ਇਹ ਤੋਂ ਬਾਅਦ ਕੀ ਲੈਣਾ ਤੁਸੀਂ, ਇੱਕ ਸੈਂਸੋਡਾਈਨ ਹੈ ਜਿਹੜਾ ਪੇਸਟ ਹੈ, ਇਹ ਲੈਣਾ, ਇਹ ਤੁਸੀਂ ਵਰਤਣਾ ਹੈਗਾ। ਇਹਦੇ ਨਾਲ ਤੁਹਾਡੇ ਜਿਹੜੇ ਦੰਦ ਨੇ, ਦੰਦਾਂ ਤੇ ਗਰਮ ਲੱਗਦਾ ਜਾਂ ਠੰਡਾ ਲੱਗਦਾ ਜਾਂ ਨੂੰ ਕੀ ਮਿੱਠਾ ਲੱਗਦਾ ਹੈਗਾ, ਉਹਨਾਂ ਨੂੰ ਕੀ ਇਹ ਠੀਕ ਕਰਦਾ। ਇਹ ਤੁਸੀਂ ਸੈਂਸੋਡਾਈਨ ਹੈ ਜਿਹੜਾ ਪੇਸਟ ਹੈ, ਤੁਸੀਂ ਵਰਤ ਸਕਦੇ ਹੋ। ਇੱਕ ਪੇਸਟ ਵਰਤਣ ਦੇ ਨਾਲ ਹੀ ਤੁਹਾਨੂੰ ਕੀ ਹੈ ਤੁਹਾਡੇ ਦੰਦ ਨੇ ਜਿਹੜੇ ਬਿਲਕੁਲ ਸਹੀ ਹੋ ਜਾਣਗੇ। ਨਾਲੇ ਤੁਸੀਂ ਕੀ ਹੈ ਲੌਂਗ ਤੇ ਫਟਕੜੀ ਆ ਜਿਹੜੀ, ਉਹ ਰਾਤ ਨੂੰ ਪੈਣ ਲੱਗੇ ਆਪਦੇ ਜਾੜ ਦੇ ਵਿੱਚ ਧਰ ਕੇ ਜ਼ਰੂਰ ਪੈਣੀ ਹੈਗੀ। ਤੇ ਇਹ ਤੋਂ ਬਾਅਦ ਕੀ ਹੈ, ਤੁਸੀਂ ਘੰਟਾ 2 ਘੰਟੇ ਨੂੰ ਰੱਖ ਲਓ। ਇਹ ਤੋਂ ਬਾਅਦ ਕੀ ਤੁਸੀਂ ਕੋਸੇ ਪਾਣੀ ਨਾਲ ਕੁਰਲੀ ਕਰ ਲਓ। ਤੇ ਇੱਕ ਪੇਸਟ ਹੈ ਇਹ, ਤੁਸੀਂ ਇੱਕ ਪੇਸਟ ਜ਼ਰੂਰ ਵਰਤੋ, ਮਹੀਨਾ ਲੱਗ ਜੇ ਚਾਹੇ 15 ਦਿਨਾਂ 'ਚ ਵਰਤਿਆ ਜਾਵੇ, ਮਹੀਨੇ 'ਚ ਵਰਤਿਆ ਜਾਵੇ, ਇਹਦਾ ਤੁਹਾਨੂੰ ਰਿਜ਼ਲਟ ਕੀ 100% ਮਿਲੂਗਾ। ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪਊਗੀ। ਜਦੋਂ ਆਪਣੇ ਤੱਤਾ ਠੰਡਾ ਲੱਗਦਾ, ਆਪਾਂ ਤੋਂ ਰੋਟੀ ਪਾਣੀ ਨਹੀਂ ਖਾਧਾ ਜਾਂਦਾ, ਮਿੱਠਾ ਠੰਡਾ ਗਰਮ ਖਾਧਾ ਨਹੀਂ ਜਾਂਦਾ, ਕਿ ਉਹ ਬਹੁਤ ਔਖਾ ਹੋ ਜਾਂਦਾ। ਇਸ ਰੈਮੇਡੀ ਨੂੰ ਤੁਸੀਂ ਇੱਕ ਵਾਰ ਜ਼ਰੂਰ ਵਰਤ ਕਰੋ, ਨਾਲੇ ਪੇਸਟ ਵਰਤੋ ਤੇ ਨਾਲ ਇਹ।